ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸਚ ਜੁਗਾਦਿ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਜਿਉ ਬੁਲਾਵੈ ਜਿਉ ਬੋਲੈ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਕਿਰਨ ਚੜ੍ਹ ਜਾਇ। ਅੰਧ ਲਖੈ ਬਧਰੋ ਸੁਣੈ, ਜੋ ਕਾਲ ਕਿਰਪਾ ਕਰਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ
ਕੁਰਸੋਂ ਚਟੀਐ।
ਤੁਧ ਡਿਠੇ
ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਸ਼ਾਂਤ ਭਈ ਗੁਰੂ ਗੋਬਿੰਦ ਪਾਈ, ਤਾਪ ਪਾਪ ਬਿਨਸੇ ਮੇਰੇ ਭਾਈ।
ਸ਼ਾਂਤ ਭਈ ਗੁਰ ਗੋਬਿੰਦ ਪਾਈ। ਤਾਪ ਪਾਪ ਬਿਨਸੇ ਮੇਰੇ ਭਾਈ। ਰਹਾਉ। ਰਾਮ ਨਾਮ ਨਿਤ ਰਸਨ ਬਖਾਨ, ਬਿਨਸੇ ਰੋਗ ਭਏ ਕਲਿਆਣ। ਪਾਰ ਬ੍ਰਹਮ ਗੁਣ ਅਗਮ ਵਿਚਾਰ, ਸਾਧੁ ਸੰਗਮ ਹੈ ਨਿਸਤਾਰ। ਨਿਰਮਲ ਗੁਣ ਗਾਵੋ ਨਿਤ ਨੀਤ, ਗਈ ਬਿਆਧ ਉਬਰੇ ਜਨ ਮੀਤ। ਮਨ ਬਚ ਕਰਮ ਪ੍ਰਭ ਆਪਣਾ ਧਿਆਈ, ਨਾਨਕ ਦਾਸ ਤੇਰੀ ਸਰਣਾਈ। ਮਨ ਬਚ ਕਰਮ ਪ੍ਰਭ ਆਪਣਾ ਧਿਆਈ, ਨਾਨਕ ਦਾਸ ਤੇਰੀ ਸਰਣਾਈ।
ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ। ਚਵਰ ਛਤਰ ਤਖਤ ਦੇ ਮਾਲਕ ਪਰਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਹਰ ਜਸ ਸਰਵਣ ਕਰਨ ਲਈ ਇਕੱਤਰ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਾਰਿਆਂ ਸਰਵਣ ਕੀਤਾ ਸੀ, ਹਰ ਕਾ ਸਿਮਰਨ ਸੁਨ ਮਨ ਕਾਨੀ, ਸੁਖ ਪਾਵੈ ਹਰ ਦੁਆਰ ਪੁਰਾਨੀ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸਿਮਰਨ ਕਰ। ਕੰਨਾਂ ਦੇ ਨਾਲ ਉਹਦਾ ਜਸ ਸੁਣ ਤੇ ਉਹਨੂੰ ਆਪਣੇ ਹਿਰਦੇ ਦੇ ਅੰਦਰ ਵਸਾਉਣਾ ਕਰ। ਉਸ ਨਿਰੰਕਾਰ ਦਾ ਸਿਮਰਨ ਕਰਨ ਦੇ ਨਾਲ ਕੀ ਪ੍ਰਾਪਤ ਹੁੰਦਾ ਹੈ? ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸ੍ਰੀ ਸੁਖਮਨੀ ਸਾਹਿਬ ਵਿੱਚ ਦੱਸਦੇ ਨੇ, ਕਿ ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਪ੍ਰਭੂ ਦੇ ਸਿਮਰਨ ਕਰਨ ਵਾਲਾ ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦਾ ਹੈ ਜਾਂ ਸਤਸੰਗ ਵਿੱਚ ਜਾ ਕੇ ਉਹਦਾ ਜਸ ਸੁਣਦਾ ਹੈ, ਤੇ ਉਸ ਸੁਣੇ ਹੋਏ ਜਸ ਨੂੰ, ਉਹਦੀ ਸੋਭਾ ਨੂੰ, ਉਹਦੀ ਵਡਿਆਈ ਨੂੰ ਆਪਣੇ ਹਿਰਦੇ ਦੇ ਅੰਦਰ ਧਾਰਨ ਕਰ ਲੈਂਦਾ ਹੈ, ਵਸਾ ਲੈਂਦਾ ਹੈ। ਗੁਰਦੇਵ ਕਹਿ ਰਹੇ ਹਨ ਕਿ ਪ੍ਰਭ ਕੈ ਸਿਮਰਨ ਗਰਭ ਨ ਵਸੈ। ਉਹ ਸਿਮਰਨ ਕਰਨ ਵਾਲਾ ਕਦੇ ਮਾਤਾ ਦੇ ਉਦਰ ਵਿੱਚ ਨਹੀਂ ਆਉਂਦਾ। ਭਾਵ ਉਸ ਦਾ ਜਨਮ ਨਹੀਂ ਹੁੰਦਾ। ਸਿਮਰਨ ਵਿੱਚ ਇੰਨੀ ਸ਼ਕਤੀ ਹੈ, ਗੁਰੂ ਸਾਹਿਬ ਦੱਸ ਰਹੇ ਨੇ ਕਿ ਸਿਮਰਨ ਕਰਨ ਨਾਲ ਕੀ ਹੋਏਗਾ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਜਿਹੜਾ ਜੀਵ ਉਹਦਾ ਸਿਮਰਨ ਕਰੇਗਾ, ਉਹਦਾ ਜੰਮਣਾ ਮਰਨਾ ਅਕਾਲ ਪੁਰਖ ਵਾਹਿਗੁਰੂ ਕੱਟ ਦੇਵੇਗਾ। ਉਹਨੂੰ ਦੁਬਾਰਾ ਜਨਮ ਲੈਣ ਦੀ ਜ਼ਰੂਰਤ ਨਹੀਂ, ਉਹ ਦੁਬਾਰਾ ਇਸ ਸੰਸਾਰ ਤੇ ਨਹੀਂ ਆਵੇਗਾ। ਜਿਹੜਾ ਮਨ ਇੱਕ ਚਿੱਤ ਕਰਕੇ ਉਸ ਨਿਰੰਕਾਰ ਦੇ ਸਿਮਰਨ ਦੀ ਆਰਾਧਨਾ ਕਰੇਗਾ ਤੇ ਉਸ ਨੂੰ ਆਪਣੇ ਹਿਰਦੇ ਦੇ ਅੰਦਰ ਟਿਕਾ ਲਵੇਗਾ। ਪ੍ਰਭ ਕੈ ਸਿਮਰਨ ਦੋਖ ਜਮ ਨਸੈ। ਉਸ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਾਰੇ ਦੁੱਖ ਨੇ ਜਿਹੜੇ ਇਹ ਦੂਰ ਹੋ ਜਾਂਦੇ ਨੇ, ਭਾਵ ਨਸ ਜਾਂਦੇ ਨੇ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਜਿਹੜਾ ਜਮ ਹੈ ਉਹ ਨੇੜੇ ਨਹੀਂ ਆਉਂਦਾ। ਸਿਮਰਨ ਦੇ ਵਿੱਚ ਸ਼ਕਤੀ ਹੈ। ਬਾਣੀ ਨੇ ਬਚਨ ਕਹੇ ਹਨ ਕਿ ਜਿਹੜੇ ਵਿਅਕਤੀ ਪ੍ਰਭੂ ਦਾ ਸਿਮਰਨ ਕਰਦੇ ਹਨ, ਬਾਣੀ ਐਸੀ ਗੱਲ ਲਿਖਦੀ ਹੈ, ਜਹ ਪੈਂਡੇ ਲੂਟੀ ਪਨਹਾਰੀ, ਸੋ ਮਾਰਗ ਸੰਤਨ ਦੁਰਾਰੀ। ਜਹ ਲਾਲਚ ਜਾ ਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਐਸੇ ਵਿਅਕਤੀ ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਉਹ ਉਸ ਰਸਤੇ ਤੇ ਹੀ ਨਹੀਂ ਜਾਂਦੇ ਜਿੱਥੇ ਮਸੂਲੀਆ ਜਮ ਹੈ ਜਿਹੜਾ ਇਹ ਲੁੱਟ ਲੈਂਦਾ।
ਉਹ ਪਰਮੇਸ਼ਰ ਦੇ ਰਸਤੇ ਤੇ ਜਾਂਦੇ ਹਨ, ਉਹ ਕਦੇ ਉਸ ਰਸਤੇ ਵਿੱਚੋਂ ਨਹੀਂ ਜਾਂਦੇ। ਜਦੋਂ ਸਰੀਰ ਦਾ ਤਿਆਗ ਕਰਦੇ ਨੇ, ਉਹ ਜਿੱਥੇ ਲਾਲਚੀ ਜਮ ਲੈਣ ਲਈ ਬੈਠਾ ਹੈ, ਰੱਬ ਦੇ ਪਿਆਰੇ ਉਸ ਰਸਤੇ ਤੋਂ ਦੂਰ ਹੋ ਜਾਂਦੇ ਨੇ, ਉਸ ਰਸਤੇ ਤੇ ਨਹੀਂ ਪੈਂਦੇ। ਪ੍ਰਭ ਕੈ ਸਿਮਰਨ ਕਾਲ ਪਰਹਰੈ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਕਾਲ ਦਾ ਭਾਵ ਹੈ ਮੌਤ, ਪਰਹਰੈ ਦਾ ਭਾਵ ਹੈ ਕਿ ਦੂਰ ਭਜਾ ਦਿੰਦੀ ਹੈ। ਕਾਲ ਦਾ ਅਰਥ ਸਮਾਂ ਵੀ ਹੈ, ਸਮਾਂ ਵੀ ਦੂਰ ਚਲਿਆ ਜਾਂਦਾ ਹੈ। ਭਾਵ ਤਿੰਨੋਂ ਕਾਲ, ਭੂਤ, ਭਵਿੱਖ ਤੇ ਵਰਤਮਾਨ, ਇਹਨਾਂ ਸਮਿਆਂ ਤੋਂ ਵਿਅਕਤੀ ਬਾਹਰ ਹੋ ਜਾਂਦਾ ਹੈ। ਜਿਹੜਾ ਪ੍ਰਭੂ ਦਾ ਸਿਮਰਨ ਕਰਦਾ ਹੈ, ਉਹ ਈਸ਼ਵਰ ਦੇ ਨਾਲ ਜੁੜ ਜਾਂਦਾ ਹੈ। ਉਸ ਨੂੰ ਇਸ ਸਮੇਂ ਦਾ ਕੋਈ ਪਤਾ ਹੀ ਨਹੀਂ ਚੱਲਦਾ। ਇਹ ਉਸ ਥਾਂ ਤੇ ਪਹੁੰਚ ਜਾਂਦਾ ਹੈ ਜਿੱਥੇ ਸਮਾਂ ਇਸ ਤੇ ਕੋਈ ਅਸਰ ਨਹੀਂ ਕਰ ਸਕਦਾ। ਕੇਵਲ ਤੇ ਕੇਵਲ ਉਸ ਅਕਾਲ ਪੁਰਖ ਵਾਹਿਗੁਰੂ, ਉਸ ਪ੍ਰਭੂ ਦੇ ਸਿਮਰਨ ਦੇ ਵੱਲ ਦਾ ਧਿਆਨ ਰਹਿੰਦਾ ਹੈ, ਉਸ ਨਿਰੰਕਾਰ ਦੇ ਨਾਲ ਜੁੜਿਆ ਰਹਿੰਦਾ ਹੈ। ਪ੍ਰਭ ਕੈ ਸਿਮਰਨ ਦੁਸ਼ਮਣ ਟਰੈ। ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਲੋਕ ਇਸ ਦੇ ਦੁਸ਼ਮਣ ਨਹੀਂ ਰਹਿੰਦੇ। ਜਦੋਂ ਪਰਮਾਤਮਾ ਦਾ ਸਿਮਰਨ ਕਰਦਾ ਹੈ, ਇਹਦੇ ਦੁਸ਼ਮਣ ਜਿਹੜੇ ਨੇ ਉਹ ਵੀ ਇਹਦੇ ਮਿੱਤਰ ਬਣ ਜਾਂਦੇ ਨੇ। ਭਾਵ ਜਿਹੜੇ ਪੰਜ ਵਿਕਾਰ ਨੇ, ਜਿਹੜੇ ਇਹਦੇ ਦੁਸ਼ਮਣ ਨੇ, ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਇਹ ਇਸ ਦੇ ਮਿੱਤਰ ਬਣ ਜਾਂਦੇ ਨੇ ਜਦੋਂ ਇਹ ਅਕਾਲ ਪੁਰਖ ਵਾਹਿਗੁਰੂ ਉਸ ਪਰਮਾਤਮਾ ਦਾ ਸਿਮਰਨ ਕਰਦਾ ਹੈ। ਤੇ ਜਿਹੜੇ ਦੁਸ਼ਮਣ ਨੇ ਇਹ ਟਲ ਜਾਂਦੇ ਨੇ, ਉਹ ਇਹਦੇ ਲਾਗੇ ਨਹੀਂ ਆਉਂਦੇ। ਬਾਣੀ ਵਿੱਚ ਇੱਥੋਂ ਤੱਕ ਜ਼ਿਕਰ ਆਇਆ ਹੈ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਅਣਾਹ ਅਣਾਹ ਤੂੰ ਨਹਿ ਛੁਟੈ, ਨਿਕਟ ਨਾ ਜਾਇਓ ਦੂਤ। ਧਰਮਰਾਜ ਆਪਣੇ ਜਮਾਂ ਨੂੰ ਇਹ ਗੱਲ ਕਹਿੰਦਾ ਕਿ ਜਿੱਥੇ ਰੱਬ ਦੇ ਪਿਆਰੇ, ਉਸ ਪ੍ਰਭੂ ਦੇ ਪਿਆਰੇ ਸਿਮਰਨ ਕਰਦੇ ਨੇ, ਤੁਸੀਂ ਉਸ ਥਾਂ ਤੇ ਨਾ ਜਾਓ। ਜੇ ਚਲੇ ਗਏ, ਨਾ ਕਦੇ ਮੈਂ ਛੁੱਟ ਸਕਦਾ ਹਾਂ, ਨਾ ਤੁਸੀਂ ਛੁੱਟ ਸਕਦੇ ਹੋ। ਕਿਉਂਕਿ ਜਿਹੜੇ ਨਾਮ ਜਪਦੇ ਨੇ ਉਹਨਾਂ ਦੀ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਨਾਲ ਸਾਂਝ ਹੈ।
ਤੇ ਧਰਮਰਾਜ ਜਮ ਨੇ, ਇਹ ਵੀ ਉਸ ਪ੍ਰਭੂ ਦੇ ਅਧੀਨ ਨੇ। ਜਦੋਂ ਉਹਦੀ ਜੀਵ ਇਸ ਉਸਤਤੀ ਕਰਦਾ ਹੈ, ਉਸ ਪਰਮਾਤਮਾ ਦੇ ਗੁਣ ਗਾਉਂਦਾ ਹੈ, ਤੇ ਫਿਰ ਧਰਮਰਾਜ ਤੇ ਯਮ ਜਿਹੜੇ ਨੇ, ਇਹ ਇਸ ਤੋਂ ਦੂਰ ਰਹਿੰਦੇ ਨੇ। ਧਰਮਰਾਜ ਇਹ ਗੱਲ ਜਮਾਂ ਨੂੰ ਕਹਿੰਦਾ ਹੈ ਕਿ ਤੁਹਾਡਾ ਛੁਟਕਾਰਾ ਨਹੀਂ ਹੋਵੇਗਾ। ਪ੍ਰਭੂ ਦੇ ਸਿਮਰਨ ਦੇ ਵਿੱਚ ਇੰਨੀ ਸ਼ਕਤੀ ਹੈ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭੂ ਦਾ ਸਿਮਰਨ ਕਰਨ ਦੇ ਨਾਲ ਮਨੁੱਖ ਨੂੰ ਘਰ ਬੈਠਿਆਂ, ਘਰ ਦੇ ਵਿੱਚ ਬੈਠਿਆਂ ਹੀ 68 ਤੀਰਥਾਂ ਦਾ ਇਸ਼ਨਾਨ ਦਾ ਫਲ ਪ੍ਰਾਪਤ ਹੋ ਜਾਂਦਾ, ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਹਨ। ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਘਰ ਬੈਠਿਆਂ ਤੀਰਥ ਇਸ਼ਨਾਨੀ, ਤੀਰਥ ਤੇ ਇਸ਼ਨਾਨ ਘਰ ਬੈਠਿਆਂ ਹੀ ਹੋ ਜਾਂਦਾ ਪ੍ਰਭੂ ਦਾ ਸਿਮਰਨ ਕਰਕੇ, ਕਿਉਂਕਿ ਸਿਮਰਨ ਕਰਨ ਨਾਲ ਤੀਰਥ ਇਸ ਨੂੰ ਪਰਖਣ ਲਈ ਆਉਂਦੇ। ਬਾਣੀ ਦੇ ਵਿੱਚ ਵੀ ਜ਼ਿਕਰ ਆਇਆ ਹੈ, ਜਿਤਨੇ ਤੀਰਥ ਦੇਵੀ ਥਾਪੇ, ਸਭ ਤਿਤਨੇ ਲੋਚੈ ਧੂਰ ਸਾਧੂ ਕੀ ਤਾਈ। ਉਹ ਸਾਧੂ ਦੀ ਧੂੜੀ ਚਾਹੁੰਦੇ ਨੇ ਜਿਹੜੇ ਤੀਰਥ ਨੇ, ਕਿਉਂਕਿ ਪਾਪਾਂ ਦੀ ਮੈਲ ਦੇ ਭਰੇ ਹੋਏ ਜੀਵ, ਜਿਹੜੇ ਲੋਕ ਮਨੁੱਖ ਪਾਪਾਂ ਦੇ ਭਰੇ ਹੋਏ ਨੇ, ਇਹ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਦੇ ਹਨ ਅਤੇ ਉਹਨਾਂ ਦੇ ਪਾਪ ਤਾਂ ਉਤਰ ਜਾਂਦੇ ਨੇ। ਪਰ ਤੀਰਥ ਇਹ ਗੱਲ ਕਹਿੰਦੇ ਨੇ ਕਿ ਸਾਡੀ ਮੈਲ ਕਿਵੇਂ ਲੱਥਦੀ ਹੈ, ਸਾਡੀ ਮੈਲ ਕਿਵੇਂ ਲੱਥੇਗੀ? ਉਹ ਕਹਿੰਦੇ ਨੇ, ਤੀਰਥ ਕਹਿੰਦੇ ਨੇ, ਜਦੋਂ ਕੋਈ ਸਾਧੂ ਰੱਬ ਦਾ ਪਿਆਰਾ ਸਾਡੇ ਵਿੱਚ ਆ ਕੇ ਆਪਣੇ ਚਰਨ ਪਾਉਂਦਾ, ਤਾਂ ਉਹਦੀ ਚਰਨ ਧੂੜੀ ਪ੍ਰਾਪਤ ਕਰਨ ਦੇ ਨਾਲ ਅਸੀਂ ਨਿਰਮਲ ਹੋ ਜਾਂਦੇ ਹਾਂ। ਸੋ ਪ੍ਰਭੂ ਦਾ ਸਿਮਰਨ ਜਿਹੜਾ ਹੈ, ਇਹ ਇੰਨੀ ਸ਼ਕਤੀ ਰੱਖਦਾ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਮਨੁੱਖ ਨੂੰ ਤੀਰਥਾਂ ਦਾ ਇਸ਼ਨਾਨ ਦਾ ਫਲ ਘਰ ਬੈਠਿਆਂ ਹੀ ਪ੍ਰਾਪਤ ਹੋ ਜਾਂਦਾ ਹੈ। ਇਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਉਹਦਾ ਅਸੀਂ ਨਾਮ ਜਪਣਾ। ਗੁਰਦੇਵ ਬਾਣੀ 'ਚ ਬਚਨ ਕਰਦੇ ਨੇ ਕਿ ਹਰ ਕਾ ਸਿਮਰਨ ਸੁਨ ਮਨ ਕਾਨੀ। ਉਸ ਪਰਮਾਤਮਾ ਦਾ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਹੈ ਜਿਹੜਾ ਇਹਨਾਂ ਕੰਨਾਂ ਦੇ ਨਾਲ ਸੁਣਨਾ ਕਰ ਤੇ ਇਹਨੂੰ ਮਨ ਦੇ ਵਿੱਚ ਵਸਾ ਲੈ।
ਜਦੋਂ ਇਹ ਤੇਰੇ ਮਨ ਦੇ ਵਿੱਚ ਵਸ ਗਿਆ, ਜਦੋਂ ਤੇਰੇ ਹਿਰਦੇ ਦੇ ਵਿੱਚ ਟਿਕ ਗਿਆ, ਫਿਰ ਸੁਖ ਪਾਵੈ ਹਰ ਦਰਗਹਿ ਪ੍ਰਾਨੀ। ਇਹ ਜੀਵ ਸੰਸਾਰ ਦੇ ਵਿੱਚ ਰਹਿੰਦਿਆਂ, ਲੋਕ ਦੇ ਵਿੱਚ ਰਹਿੰਦਿਆਂ ਸੁੱਖ ਪਾਉਂਦਾ ਹੈ ਤੇ ਪਰਲੋਕ ਦੇ ਵਿੱਚ ਜਾ ਕੇ ਵੀ ਇਸ ਦਾ ਆਦਰ ਹੁੰਦਾ, ਸਤਿਕਾਰ ਹੁੰਦਾ ਹੈ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਮਨੁੱਖਤਾ ਨੂੰ ਇਸ ਤਰ੍ਹਾਂ ਉਪਦੇਸ਼ ਕਰ ਰਹੇ ਹਨ ਭਾਈ।
ਗੌੜੀ ਮਹੱਲਾ ਪੰਜਵਾਂ।
ਗੌੜੀ ਰਾਗਨੀ ਹੈ ਪਿਆਰੋ, ਰਾਗਾਂ 'ਚ ਗਾਇਆ ਜਾਂਦਾ ਇਸ ਨੂੰ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ।
ਸ਼ਾਂਤ ਪਈ ਗੁਰੂ ਗੋਬਿੰਦ ਪਾਈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਕਿ ਸ਼ਾਂਤ ਪਈ। ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਗੁਰੂ ਨੇ ਕੀ ਕੀਤਾ? ਉਸ ਗੋਬਿੰਦ ਦੇ ਨਾਲ, ਉਸ ਪ੍ਰਭੂ ਦੇ ਨਾਲ, ਉਸ ਪਰਮਾਤਮਾ ਦੇ ਨਾਲ ਮੇਲ ਦੇਣਾ ਕੀਤਾ। ਜਦੋਂ ਮਿਲਾਪ ਹੋ ਗਿਆ ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ ਕਿ ਸਾਡੇ ਹਿਰਦੇ ਦੇ ਅੰਦਰ ਠੰਡ ਪੈ ਗਈ, ਸਾਨੂੰ ਸ਼ਾਂਤੀ ਦੀ ਪ੍ਰਾਪਤੀ ਹੋ ਗਈ।
ਤਾਪ ਬਾ ਪਾਪ ਬਿਨਸੇ ਮੇਰੇ ਭਾਈ।
ਐ ਜੀਵ, ਐ ਭਾਈ, ਐ ਪੁਰਸ਼ਾ, ਤਾਪ ਤੇ ਪਾਪ ਜਦੋਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਦਰਸ਼ਨ ਕਰ ਲਿਆ ਗੁਰੂ ਦੀ ਕਿਰਪਾ ਦੁਆਰਾ, ਤੇ ਸਾਡੇ ਤਾਪ ਤੇ ਪਾਪ ਸਭ ਬਿਨਸ ਗਏ, ਦੂਰ ਹੋ ਗਏ। ਰਹਾਉ ਦਾ ਵਿਸ਼ਰਾਮ ਦੇ ਕੇ ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਰਾਮ ਨਾਮ ਨਿਤ ਰਸਨ ਬਖਾਨ।
ਹੁਣ ਭਾਈ ਅਸੀਂ ਇਸ ਰਸਨਾ ਦੇ ਨਾਲ ਨਿੱਤਾਂ ਪ੍ਰਤੀ ਹਰ ਰੋਜ਼ ਉਸ ਪਰਮਾਤਮਾ ਦਾ, ਉਸ ਨਿਰੰਕਾਰ ਦਾ, ਉਹਦੇ ਨਾਮ ਨੂੰ ਕਥਨ ਕਰਦੇ ਹਾਂ, ਉਹਦੇ ਨਾਮ ਦੀ ਸਿਮਰਨ ਕਰਦੇ ਹਾਂ, ਉਹਦਾ ਨਾਮ ਜਪਦੇ ਹਾਂ।
ਬਿਨਸੇ ਰੋਗ ਭਏ ਕਲਿਆਣ।
ਕਲਿਆਣ ਦਾ ਭਾਵ ਹੈ ਸੁੱਖ, ਜਿਸ ਕਰਕੇ ਸਾਡੇ ਸਾਰੇ ਰੋਗ ਜਿਹੜੇ ਨੇ ਉਹ ਬਿਨਸ ਗਏ ਨੇ।
ਤੇ ਸਾਨੂੰ ਸੁੱਖ ਪ੍ਰਾਪਤ ਹੋਏ। ਕਿਹਦੀ ਕਿਰਪਾ ਦੇ ਨਾਲ? ਗੁਰੂ ਦੀ ਕਿਰਪਾ ਦੁਆਰਾ ਅਸੀਂ ਨਾਮ ਜਪਿਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਾਪਤ ਕੀਤਾ। ਜਦੋਂ ਅਸੀਂ ਉਸ ਨੂੰ ਪ੍ਰਾਪਤ ਕਰ ਲਿਆ, ਪਾ ਲਿਆ, ਤੇ ਸਾਨੂੰ ਲੋਕ ਤੇ ਪਰਲੋਕ ਦੇ ਸੁੱਖ ਜਿਹੜੇ ਨੇ ਉਹ ਸਾਨੂੰ ਪ੍ਰਾਪਤ ਹੋਏ ਹਨ।
ਪਾਰ ਬ੍ਰਹਮ ਗੁਣ ਅਗਮ ਵਿਚਾਰ।
ਐ ਮਨੁੱਖ, ਐ ਜੀਵ, ਉਸ ਪਰਮਾਤਮਾ ਦਾ, ਉਸ ਨਿਰੰਕਾਰ ਦਾ ਜੋ ਅਗੰਮ ਰੂਪ ਹੈ, ਉਹਦੇ ਗੁਣਾਂ ਨੂੰ ਗਾਉਣਾ ਕਰ, ਉਹਦੇ ਗੁਣਾਂ ਨੂੰ ਵਿਚਾਰਨਾ ਕਰ। ਸਤਸੰਗ ਵਿੱਚ ਜਾ, ਸਤਸੰਗ ਵਿੱਚ ਜਾ ਕੇ ਉਹਦੇ ਨਾਮ ਨੂੰ ਸਿਮਰਨਾ ਕਰ, ਉਹਦੇ ਗੁਣਾਂ ਨੂੰ ਗਾਉਣਾ ਕਰ।
ਸਾਧ ਸੰਗਮ ਹੈ ਨਿਸਤਾਰ।
ਜਦੋਂ ਤੂੰ ਉਹਦੇ ਗੁਣਾਂ ਨੂੰ ਗਾਵੇਂਗਾ, ਉਹਦੇ ਨਾਮ ਨੂੰ ਜਪੇਂਗਾ, ਫਿਰ ਕੀ ਪ੍ਰਾਪਤ ਹੋਵੇਗਾ? ਗੁਰਦੇਵ ਕਹਿ ਰਹੇ ਨੇ ਕਿ ਸਾਧੂਆਂ ਦੀ, ਜਿਹੜੇ ਰੱਬ ਦੇ ਪਿਆਰੇ ਉਹਦੇ ਨਾਲ ਮਿਲੇ ਨੇ, ਜਿਹੜੇ ਉਹਦਾ ਨਾਮ ਜਪਦੇ ਨੇ, ਉਹਨਾਂ ਦੇ ਕੋਲ ਜਾ ਕੇ ਬੈਠਣਾ ਕਰ ਤੇ ਉਹਨਾਂ ਦੁਆਰਾ ਕਹੇ ਹੋਏ ਬਚਨ ਸਤਸੰਗ ਦੇ ਵਿੱਚ ਬੈਠ ਕੇ ਸੁਣਨਾ ਕਰ। ਜਦੋਂ ਤੂੰ ਉਹਦਾ ਅਕਾਲ ਪੁਰਖ ਵਾਹਿਗੁਰੂ ਦਾ ਜਸ ਸੁਣੇਗਾ ਤੇ ਇਸ ਭਵ ਸਾਗਰ ਤੋਂ, ਇਸ ਸੰਸਾਰ ਤੋਂ ਤਰ ਜਾਏਗਾ।
ਨਿਰਮਲ ਗੁਣ ਗਾਵੋ ਨਿਤ ਨੀਤ।
ਐ ਮੇਰੇ ਮਿੱਤਰ, ਨਿਤਾਂ ਪ੍ਰਤੀ ਉਹ ਪਰਮਾਤਮਾ ਨਿਰਮਲ ਹੈ, ਉਹਦੇ ਨਾਮ ਨੂੰ ਮੈਲ ਨਹੀਂ, ਉਹ ਮੈਲ ਤੋਂ ਰਹਿਤ ਹੈ। ਸੰਸਾਰ ਦੇ ਪਦਾਰਥ ਇਹ ਮੈਲੇ ਨੇ, ਪਰ ਉਹਦਾ ਨਾਮ ਜਿਹੜਾ ਹੈ ਉਹ ਪਵਿੱਤਰ ਹੈ। ਬਾਣੀ ਵਿੱਚ ਵੀ ਬਚਨ ਆਉਂਦੇ ਨੇ, ਲਿਖਿਆ ਗੁਰੂ ਸਾਹਿਬ ਨੇ, ਮੈਲਾ ਬ੍ਰਹਮਾ ਮੈਲਾ ਇੰਦ, ਰਵ ਮੈਲਾ ਮੈਲਾ ਹੈ ਚੰਦ, ਮੈਲਾ ਮਲਤਾ ਏਉ ਸੰਸਾਰ। ਗੁਰਦੇਵ ਕਹਿੰਦੇ ਕਿ ਇੱਕ ਹਰ ਨਿਰਮਲ ਜਾਂ ਕਾ ਅੰਤ ਨ ਪਾਰ। ਮੈਲੇ ਬ੍ਰਹਮੰਡਾ ਏਕ ਈਸ, ਮੈਲੇ ਨਿਸ ਬਾਸਰ ਦਿਨ ਤੀਸ। ਮੈਲਾ ਮੋਤੀ ਮੈਲਾ ਹੀਰ, ਮੈਲਾ ਪਉਣ ਪਵ ਕਰ ਨੀਰ। ਮੈਲੇ ਸ਼ਿਵ ਸ਼ੰਕਰਾ ਮਹੇਸ਼, ਮੈਲੇ ਸਿੱਧ ਸਾਧ ਕਰ ਪੇਖ। ਮੈਲੇ ਜੋਗੀ ਜੰਗਮ ਜਟਾ ਸਹਿਤ, ਮੈਲੀ ਕਾਇਆ ਹੰਸ ਸਮੇਤ। ਕਹੋ ਕਬੀਰ ਤੇ ਜਨ ਪ੍ਰਵਾਨ, ਨਿਰਮਲ ਤੇ ਜੋ ਰਾਮੈ ਜਾਨ। ਗੁਰਦੇਵ ਕਹਿ ਰਹੇ ਨੇ ਕਿ ਮੈਲਾ ਹੈ ਸਭ ਕੁਝ।
ਪਰ ਉਹ ਅਕਾਲ ਪੁਰਖ ਵਾਹਿਗੁਰੂ, ਉਹਦਾ ਨਾਮ ਜਿਹੜਾ ਹੈ ਉਹ ਨਿਰਮਲ ਹੈ। ਸਾਧੂਆਂ ਦੀ, ਉਹਨਾਂ ਸੰਤਾਂ ਦੀ ਜਿਹੜੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਬੈਠ ਕੇ ਸਤਸੰਗ ਕਰ ਤੇ ਨਿਤਾਂ ਪ੍ਰਤੀ ਉਹ ਨਿਰਮਲ ਪਰਮਾਤਮਾ ਦੇ ਗੁਣਾਂ ਨੂੰ ਗਾਉਣਾ ਕਰ। ਜਦੋਂ ਤੂੰ ਉਹਦੇ ਗੁਣ ਗਾਵੇਂਗਾ, ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਗਈ ਬਿਆਦ ਉਬਰੇ ਜਨਮੀਤ।
ਬਿਆਦ ਹੁੰਦੀ ਹੈ ਪੀੜਾ। ਜਦੋਂ ਤੂੰ ਪਿਆਰਿਆ ਉਹਦੇ ਗੁਣ ਗਾਵੇਂਗਾ ਤੇ ਤੇਰੀ ਜਿਹੜੀ ਪੀੜਾ ਹੈ ਇਹ ਸਮਾਪਤ ਹੋ ਜਾਵੇਗੀ, ਇਹ ਚਲੀ ਜਾਵੇਗੀ। ਕਿਉਂਕਿ ਮਨ ਨੂੰ ਪੀੜਾ ਹੈ, ਸੰਸਾਰਕ ਪੀੜਾ ਹੈ, ਪਰਮਾਤਮਾ ਨੂੰ ਮਿਲਣ ਦੀ ਵੀ ਪੀੜਾ ਹੈ ਮਨ ਦੇ ਅੰਦਰ, ਕਿਸ ਤਰ੍ਹਾਂ ਉਹਨੂੰ ਪਾਇਆ ਜਾਵੇ। ਸੋ ਗੁਰਦੇਵ ਕਹਿ ਰਹੇ ਹਨ ਕਿ ਜਦੋਂ ਤੂੰ ਉਹਦੇ ਗੁਣ ਗਾਏਗਾ ਤੇ ਇਹ ਪੀੜਾ ਜਿਹੜੀ ਹੈ ਇਹ ਚਲੀ ਜਾਵੇਗੀ। ਤੇ ਜਿਨ੍ਹਾਂ ਨੇ ਉਹਦੇ ਗੁਣ ਗਾਏ ਨੇ ਉਹ ਗੁਰਮੁਖ ਜਨ, ਉਹ ਭਗਤ ਜਨ ਜਮਾਂ ਦੇ ਜਾਲ ਤੋਂ ਉਬਰੇ ਦਾ ਭਾਵ ਹੈ ਕਿ ਬਚ ਗਏ ਹਨ, ਉਹਨਾਂ ਨੂੰ ਜਮਾਂ ਦੀ ਫਾਹੀ ਨਹੀਂ ਪੈਂਦੀ, ਉਹ ਇਸ ਤੋਂ ਬਚ ਜਾਂਦੇ ਹਨ।
ਮਨ ਬਚ ਕਰਮ ਪ੍ਰਭ ਆਪਣਾ ਧਿਆਈ।
ਹੁਣ ਗੁਰਦੇਵ ਕਹਿ ਰਹੇ ਨੇ ਕਿ ਹੇ ਪ੍ਰਭੂ, ਹੇ ਪਰਮਾਤਮਾ, ਮਨ ਬਾਣੀ ਸਰੀਰ ਕਰਕੇ ਮੈਂ ਆਪ ਜੀ ਦੇ ਨਾਮ ਨੂੰ ਧਿਆਉਂਦਾ ਹਾਂ, ਆਪ ਜੀ ਦਾ ਨਾਮ ਸਿਮਰਦਾ ਹਾਂ। ਅਗਲੀ ਪੰਕਤੀ 'ਚ ਕਥਨ ਕਰ ਰਹੇ ਹਨ।
ਨਾਨਕ ਦਾਸ ਤੇਰੀ ਸਰਣਾਈ।
ਐ ਅਕਾਲ ਪੁਰਖ ਵਾਹਿਗੁਰੂ, ਮੈਂ ਤੇਰਾ ਦਾਸ, ਮੈਂ ਤਾਂ ਕੇਵਲ ਤੇ ਕੇਵਲ ਤੇਰੀ ਸ਼ਰਨ ਗ੍ਰਹਿਣ ਕੀਤੀ ਹੈ, ਤੇਰੀ ਸ਼ਰਨ ਦੇ ਵਿੱਚ ਹਾਂ। ਮੇਰੇ ਤੇ ਕਿਰਪਾ ਕਰਕੇ ਆਪਣੇ ਨਾਲ ਜੋੜ ਲੈ। ਮੈਂ ਕੇਵਲ ਆਪ ਜੀ ਦਾ ਨਾਮ ਧਿਆਉਂਦਾ ਹਾਂ ਤੇ ਆਪ ਜੀ ਦੀ ਸ਼ਰਨ ਵਿੱਚ ਹਾਂ। ਇੱਥੇ ਹੀ ਸਮਾਪਤੀ ਹੈ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਸ ਪਵਿੱਤਰ ਪਾਵਨ ਗੁਰਬਾਣੀ ਦੇ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਸਾਧ ਸੰਗਤ ਗੁਰੂ ਦੇ ਦਰ ਦਾ ਕੂਕਰ ਜਾਣ ਕੇ, ਆਪਣੇ ਦਰ ਦਾ ਭਿਖਾਰੀ ਜਾਣ ਕੇ ਮਾਫ ਕਰ ਦੇਣੀਆਂ। ਬਚਨ ਉਪਦੇਸ਼ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾਉਣਾ, ਤਾਂ ਕਿ ਦਾਸ ਦਾ ਤੇ ਆਪ ਜੀ ਸਾਰਿਆਂ ਦਾ ਜੋ ਗੁਰੂ ਦੀ ਹਜ਼ੂਰੀ ਵਿੱਚ ਗੁਜ਼ਾਰਿਆ ਸਮਾਂ ਹੈ ਉਹ ਲੇਖੇ ਵਿੱਚ ਪੈ ਸਕੇ, ਜਿਸ ਨਾਲ ਅਸੀਂ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ।
ਮਨ ਬਚ ਕਰਮ ਪ੍ਰਭ ਆਪਣਾ ਧਿਆਈ।
ਨਾਨਕ ਦਾਸ ਤੇਰੀ ਸਰਣਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।